ਸਾਲ ਸੀ 1748 ਤੇ ਤਾਰੀਖ 6 ਫਰਵਰੀ। ਇਸ ਦਿਨ ਇੰਗਲੋਸੈਂਟ ਨਾਂ ਦੇ ਸ਼ਹਿਰ ਵਿੱਚ ਇੱਕ ਬੱਚੇ ਦਾ ਜਨਮ ਹੋਇਆ, ਜੋ ਉਸ ਸਮੇਂ ਬਾਵੇਰੀਆ ਦੇ ਇੱਕ ਵਿਦਵਾਨ ਅਤੇ ਧਾਰਮਿਕ ਕੇਂਦਰ ਵਜੋਂ ਜਾਣਿਆ ਜਾਂਦਾ ਸੀ। ਉਸ ਦੇ ਪਿਤਾ ਜੋਹਾਨ ਜੀ ਜੋਗਰ ਵਿਸ਼ਾਉਪਟ ਇੰਗਲੋਸੈਂਡਟ ਯੂਨੀਵਰਸਿਟੀ ਵਿੱਚ ਕੈਨਨ ਲਾਅ ਦੇ ਪ੍ਰੋਫੈਸਰ ਸੀ। ਜੋਹਨ ਐਡਮ ਸਿਰਫ਼ 5 ਸਾਲ ਦਾ ਸੀ, ਜਦੋਂ ਅਚਾਨਕ ਉਸ ਦੇ ਪਿਤਾ ਉਸ ਨੂੰ ਛੱਡ ਗਏ। ਉਸ ਦੇ ਪਿਤਾ ਦੀ ਮੌਤ ਹੋ ਗਈ ਸੀ, ਕਰੀਬ-ਕਰੀਬ 1757 ਦੇ ਆਸ-ਪਾਸ। ਜੋਹਨ ਐਡਮ ਪੜ੍ਹਾਈ ਵਿੱਚ ਬਹੁਤ ਵਧੀਆ ਸੀ। ਉਨ੍ਹਾਂ ਦੀ ਸਿੱਖਿਆ ਦੀ ਜ਼ਿੰਮੇਵਾਰੀ ਜੈਸੂਇਟ ਗੁਰੂਆਂ ਨੇ ਸੰਭਾਲੀ। ਜੈਸੂਇਟ ਉਹ ਸੰਸਥਾ ਸੀ ਜੋ ਆਪਣੇ ਸਮੇਂ ਵਿੱਚ ਸਭ ਤੋਂ ਵੱਧ ਗੰਭੀਰ, ਡਿਸਪਲਿਨ ਵਾਲੀ ਤੇ ਤਿੱਖੀ ਬੁੱਧੀ ਵਾਲੀ ਸਿੱਖਿਆ ਦੇਣ ਲਈ ਮਸ਼ਹੂਰ ਸੀ। ਵਿਸ਼ਾਉਪਟ ਬਚਪਨ ਤੋਂ ਹੀ ਬਹੁਤ ਤੇਜ਼ ਦਿਮਾਗ ਵਾਲਾ ਵਿਦਿਆਰਥੀ ਸੀ। ਉਹਨੇ ਛੋਟੀ ਉਮਰ ਵਿੱਚ ਹੀ ਕਲਾਸੀਕਲ ਭਾਸ਼ਾਵਾਂ ਜਿਵੇਂ ਲਾਤੀਨੀ, ਯੂਨਾਨੀ, ਲਾਜਿਕ, ਦਰਸ਼ਨ ਤੇ ਧਰਮ ਸ਼ਾਸਤਰ ਪੜ੍ਹ ਲਏ ਸਨ। ਉਨ੍ਹਾਂ ਨੇ ਕੇਵਲ 20 ਸਾਲ ਦੀ ਉਮਰ 'ਚ ਹੀ ਯੂਨੀਵਰਸਿਟੀ ਆਫ਼ ਇੰਗਲੋਸੈਂਡਟ ਤੋਂ ਡਾਕਟਰੇਟ ਹਾਸਿਲ ਕਰ ਲਿਆ ਸੀ, ਜੋ ਕਿ ਉਸ ਸਮੇਂ ਵੱਡੀ ਗੱਲ ਸੀ। ਇਸ ਤੋਂ ਬਾਅਦ ਜੋਹਾਨ ਐਡਮ ਵਿਸ਼ਾਉਪਟ ਨੇ ਹਾਰ ਨਹੀਂ ਮੰਨੀ। ਉਸ ਨੇ 1776 ਵਿੱਚ ਇਲੂਮਿਨਾਟੀ ਦੀ ਸਥਾਪਨਾ ਕੀਤੀ। ਉਸ ਨੇ ਸਿਧਾਂਤ ਬਣਾਏ ਕਿ ਧਾਰਮਿਕ ਅੰਧ-ਵਿਸ਼ਵਾਸ ਦਾ ਅੰਤ, ਤੰਤਰਵਾਦ, ਨਿਆਂ ਤੇ ਸਮਾਜਿਕ ਬਰਾਬਰੀ, ਗੁਪਤ ਸੰਗਠਨ ਰਾਹੀਂ ਤਬਦੀਲੀ। ਉਸ ਦਾ ਵਿਸ਼ਵਾਸ ਸੀ ਕਿ ਗੁਪਤ ਗਿਰੋਹ ਰਾਹੀਂ ਤਬਦੀਲੀ ਲਿਆਈ ਜਾ ਸਕਦੀ ਹੈ, ਪਰ ਇਹ ਗੱਲ ਹੀ ਉਸ ਦੇ ਸੰਗਠਨ ਦੀ ਸਭ ਤੋਂ ਵੱਡੀ ਗਲਤੀ ਸਾਬਤ ਹੋਈ। ਸਾਲ 1785 ਵਿੱਚ ਬਾਵਰੀਆ ਦੇ ਰਾਜ ਨੇ ਇਲੂਮਿਨਾਟੀ ਨੂੰ ਗੈਰ-ਕਾਨੂੰਨੀ ਐਲਾਨ ਕਰ ਦਿੱਤਾ। ਉਸ ਦੀ ਗ੍ਰਿਫ਼ਤਾਰੀ ਦੇ ਆਦੇਸ਼ ਹੋ ਗਏ। ਇਲੂਮਿਨਾਟੀ ਦੇ ਮੈਂਬਰਾਂ ਦੀ ਜਾਂਚ ਹੋਣ ਲੱਗੀ। ਸਰਕਾਰੀ ਕਾਰਵਾਈ ਤੋਂ ਬਚਣ ਲਈ ਉਸ ਨੇ ਬਾਵਰੀਆ ਛੱਡ ਦਿੱਤਾ। ਉਸ ਤੋਂ ਬਾਅਦ ਨਾ ਕੋਈ ਲੈਕਚਰ, ਨਾ ਕੋਈ ਗੁਪਤ ਮੀਟਿੰਗ, ਸਿਰਫ਼ ਇੱਕ ਛੋਟਾ ਜਿਹਾ ਕਮਰਾ, ਕੁਝ ਕਿਤਾਬਾਂ, ਇੱਕ ਵਿਅਕਤੀ ਜੋ ਆਪਣੀ ਹੀ ਸੋਚ ਦੇ ਭਾਰ ਹੇਠ ਦੱਬਿਆ ਹੋਇਆ ਸੀ। ਉਹ ਗੋਥਾ ਨਾਂ ਦੇ ਸ਼ਹਿਰ ਚਲਾ ਗਿਆ। 1785 ਵਿੱਚ ਉਹ ਬਾਵਰੀਆ ਤੋਂ ਭੱਜ ਕੇ ਗੋਥਾ ਚਲਾ ਗਿਆ। ਉੱਥੇ ਉਸ ਨੂੰ ਡਿਊਕ ਆਫ਼ ਗੋਥਾ ਨੇ ਪਨਾਹ ਦਿੱਤੀ। ਇਹ ਰਾਜਾ ਵੀ ਤਰਕ ਵਿਚਾਰਾਂ ਵਾਲਾ ਸੀ। ਇਲੂਮਿਨਾਟੀ ਬਣਾਉਣ ਸਮੇਂ ਉਸ 'ਤੇ ਇਲਜ਼ਾਮ ਲੱਗੇ। ਕਿਹਾ ਗਿਆ ਕਿ ਇਹ ਰਾਜ ਅਤੇ ਧਰਮ ਵਿਰੋਧੀ ਸਾਜ਼ਿਸ਼ ਕਰ ਰਿਹਾ ਹੈ ਤੇ ਉਸ ਨੂੰ ਯੂਨੀਵਰਸਿਟੀ ਦੀ ਨੌਕਰੀ ਤੋਂ ਕੱਢ ਦਿੱਤਾ। ਜੋਹਾਨ ਐਡਮ ਨੇ ਗੋਥਾ ਪਹੁੰਚ ਕੇ ਕਿਤਾਬਾਂ ਲਿਖਣੀਆਂ ਸ਼ੁਰੂ ਕੀਤੀਆਂ। ਉਸ ਨੇ ਦੱਸਣ ਦੀ ਕੋਸ਼ਿਸ਼ ਕੀਤੀ ਕਿ ਇਲੂਮਿਨਾਟੀ ਦਾ ਮਕਸਦ ਕੀ ਸੀ। ਇਹ ਕਿਤਾਬਾਂ ਇਲੂਮਿਨਾਟੀ ਉੱਤੇ ਜ਼ੁਲਮ ਦੀ ਕਹਾਣੀ ਤੇ ਇਲੂਮਿਨਾਟੀ ਦੀ ਮਾਫ਼ੀ ਦੀ ਲਿਖਤ ਬਿਆਨ ਕਰਦੀਆਂ ਸੀ।
ਕਈ ਲੋਕ ਮੰਨਦੇ ਹਨ ਕਿ ਉਸ ਨੇ ਗੁਪਤ ਤਰੀਕੇ ਨਾਲ ਇਲੂਮਿਨਾਟੀ ਨੂੰ ਚੁੱਪਚਾਪ ਚਲਾਉਣਾ ਚਾਹਿਆ, ਪਰ ਇਹ ਸਿਰਫ਼ ਅਟਕਲਾਂ ਹਨ, ਕੋਈ ਪੱਕਾ ਸਬੂਤ ਨਹੀਂ। ਉਹ ਨੇ ਆਪਣੀ ਉਮਰ ਦੇ ਅੰਤਿਮ ਸਾਲ ਗੋਥਾ ਵਿੱਚ ਹੀ ਗੁਜ਼ਾਰੇ। 1830 ਈਸਵੀ ਵਿੱਚ ਉਸ ਦੀ ਮੌਤ ਹੋ ਗਈ। ਪਰ ਜੋਹਾਨ ਐਡਮ ਇਲੂਮਿਨਾਟੀ ਨੂੰ ਖ਼ਤਮ ਨਹੀਂ ਕਰ ਸਕਿਆ। ਪਰ ਉਹਦੇ ਵਿਚਾਰ ਗਿਆਨ, ਤਰਕ ਅਤੇ ਆਜ਼ਾਦੀ ਨਾਲ ਜਿਊਣ ਵਾਲੇ ਸਨ। ਕਈ ਲੋਕ ਮੰਨਦੇ ਹਨ ਕਿ ਇਲੂਮਿਨਾਟੀ ਅੱਜ ਵੀ ਹੋ ਸਕਦੀ ਹੈ, ਬਸ ਰੂਪ ਬਦਲ ਚੁੱਕੀ ਹੈ। ਵਿਸ਼ਾਉਪਟ ਦੀ ਮੌਤ ਤੋਂ ਬਾਅਦ ਇਲੂਮਿਨਾਟੀ ਬਹੁਤ ਸਾਲਾਂ ਤੱਕ ਗੁਮਨਾਮ ਰਹੀ। ਨਾ ਹੀ ਕੋਈ ਸਰਕਾਰੀ ਗਤੀਵਿਧੀ ਤੇ ਨਾ ਹੀ ਕੋਈ ਸਬੂਤ ਸੀ। ਪਰ ਫਿਰ ਸਾਜ਼ਿਸ਼ ਵਿਚਾਰ ਆਏ। 1790 ਵਿੱਚ ਲੋਕਾਂ ਨੇ ਕਿਹਾ ਕਿ ਫਰੈਂਚ ਇਨਕਲਾਬ (ਫਰੈਂਚ ਰਿਵੋਲਿਊਸ਼ਨ) ਪਿੱਛੇ ਇਲੂਮਿਨਾਟੀ ਸੀ। ਇਹ ਉਹ ਸਮਾਂ ਸੀ ਜਦੋਂ ਫਰਾਂਸ ਦੇ ਆਮ ਲੋਕਾਂ ਨੇ ਰਾਜੇ-ਮਹਾਰਾਜੇ ਅਤੇ ਧਰਮ ਦੇ ਤਾਨਾਸ਼ਾਹੀ ਸਿਸਟਮ ਦੇ ਖ਼ਿਲਾਫ਼ ਬਗਾਵਤ ਕਰ ਦਿੱਤੀ। ਉਹਨਾਂ ਲੋਕਾਂ ਦਾ ਮਕਸਦ ਸੀ ਰਾਜਸ਼ਾਹੀ ਖ਼ਤਮ ਕਰਨੀ, ਲੋਕਾਂ ਨੂੰ ਬਰਾਬਰੀ, ਆਜ਼ਾਦੀ ਤੇ ਨਿਆਂ ਦਾ ਅਧਿਕਾਰ ਦਿਵਾਉਣਾ। ਲਿਬਰਟੀ, ਇਕੁਆਲਿਟੀ, ਫਰਟਰਨਿਟੀ, ਇਹ ਉਹਨਾਂ ਲੋਕਾਂ ਦੇ ਨਾਅਰੇ ਸੀ। ਇਹਨਾਂ ਨਾਅਰਿਆਂ ਦਾ ਅਰਥ ਹੈ ਆਜ਼ਾਦੀ, ਬਰਾਬਰੀ ਤੇ ਭਾਈਚਾਰਾ। ਰਾਜੇ ਨੇ ਰਿਵੋਲਿਊਸ਼ਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਵਿਦੇਸ਼ੀ ਰਾਜਿਆਂ ਨਾਲ ਸਾਜ਼ਿਸ਼ ਰਚਾਈ ਕਿ ਫਰਾਂਸ ਦੀ ਬਗਾਵਤ ਨੂੰ ਕੁਚਲ ਸਕੇ। ਲੋਕਾਂ ਨੂੰ ਇਹ ਗੱਲ ਪਤਾ ਲੱਗ ਗਈ ਤੇ 1792 ਵਿੱਚ ਰਾਜੇ ਨੂੰ ਗ੍ਰਿਫ਼ਤਾਰ ਕਰ ਲਿਆ ਗਿਆ। ਉਸ ਉੱਤੇ ਦੋਸ਼ ਲਗਾਇਆ ਗਿਆ ਕਿ ਉਹ ਦੇਸ਼ਦਰੋਹੀ ਤੇ ਲੋਕਤੰਤਰ ਦੇ ਖ਼ਿਲਾਫ਼ ਸਾਜ਼ਿਸ਼ ਰਚਾ ਰਿਹਾ ਸੀ। 21 ਜਨਵਰੀ 1793 ਨੂੰ ਲੂਈ 16 ਨੂੰ ਗਿਲੋਟੀਨ ਨਾਲ ਸਜ਼ਾ-ਏ-ਮੌਤ ਦਿੱਤੀ। ਰਾਣੀ ਮੈਰੀ ਐਂਟੋਨੇਟ ਨੂੰ ਵੀ ਰਾਜਸ਼ਾਹੀ ਅਤੇ ਵਿਦੇਸ਼ੀ ਸਾਜ਼ਿਸ਼ਾਂ ਵਿੱਚ ਸ਼ਾਮਿਲ ਹੋਣ ਦੇ ਦੋਸ਼ਾਂ ਹੇਠ ਗ੍ਰਿਫ਼ਤਾਰ ਕੀਤਾ ਗਿਆ। ਲੋਕਾਂ ਵਿੱਚ ਉਸ ਦੇ ਭੋਗ-ਵਿਲਾਸੀ ਜੀਵਨ ਲਈ ਕਾਫ਼ੀ ਗੁੱਸਾ ਸੀ। ਰਾਣੀ ਨੂੰ ਪੀਪਲਜ਼ ਐਨਮੀ, ਮਤਲਬ ਲੋਕਾਂ ਦਾ ਦੁਸ਼ਮਣ ਘੋਸ਼ਿਤ ਕਰ ਦਿੱਤਾ ਗਿਆ। 16 ਅਕਤੂਬਰ 1793 ਨੂੰ ਮੈਰੀ ਐਂਟੋਨੇਟ ਨੂੰ ਵੀ ਗਿਲੋਟੀਨ ਨਾਲ ਫਾਂਸੀ ਦਿੱਤੀ ਗਈ। ਇਹ ਦੋਵੇਂ ਮੌਤਾਂ ਫਰਾਂਸ ਵਿੱਚ ਰਾਜਸ਼ਾਹੀ ਦੇ ਅੰਤ ਦੀ ਨਿਸ਼ਾਨੀ ਸਾਬਤ ਹੋਈਆਂ। ਫਰਾਂਸ ਵਿੱਚ ਲੋਕਤੰਤਰ ਦੀ ਸ਼ੁਰੂਆਤ ਹੋਈ ਅਤੇ ਇਹ ਘਟਨਾ ਇਲੂਮਿਨਾਟੀ ਜਾਂ ਹੋਰ ਗੁਪਤ ਸੰਸਥਾਵਾਂ ਨਾਲ ਵੀ ਜੋੜੀ ਜਾਂਦੀ ਹੈ। ਯੂਰਪ ਵਿੱਚ ਡਰ ਦਾ ਮਾਹੌਲ। ਫਰਾਂਸੀਸੀ ਇਨਕਲਾਬ ਦੇ ਬਾਅਦ ਹੋਰ ਰਾਜਾਂ ਨੇ ਵੀ ਡਰ ਲੈ ਲਿਆ ਕਿ ਇਲੂਮਿਨਾਟੀ ਜਾਂ ਇਨਕਲਾਬੀ ਵਿਚਾਰ ਉੱਥੇ ਨਾ ਫੈਲ ਜਾਣ। ਇਸ ਕਰਕੇ ਇਲੂਮਿਨਾਟੀ ਉੱਤੇ ਪਾਬੰਦੀ ਲਾਈ ਗਈ। ਕਈ ਥਾਵਾਂ 'ਤੇ ਉਹਨਾਂ ਨੂੰ ਖ਼ਤਰਨਾਕ ਸੰਸਥਾ ਦਾ ਐਲਾਨ ਦਿੱਤਾ ਗਿਆ। ਇਹ ਕਹਾਣੀ ਇੱਥੇ ਨਹੀਂ ਮੁੱਕੀ। ਫਰਾਂਸੀਸੀ ਇਨਕਲਾਬ ਤੋਂ ਬਾਅਦ ਇਲੂਮਿਨਾਟੀ ਪਰਦੇ ਪਿੱਛੇ ਚਲੀ ਗਈ। ਕਈ ਲੋਕ ਮੰਨਦੇ ਹਨ ਕਿ ਉਹਨਾਂ ਨੇ ਆਪਣੀ ਹਮਦਰਦੀ ਵਾਲੀ ਹੋਰ ਗੁਪਤ ਸੰਸਥਾਵਾਂ ਬਣਾਈਆਂ, ਜਿਵੇਂ ਕਿ ਫ੍ਰੀਮੇਸਨਜ਼, ਨਿਊ ਵਰਲਡ ਆਰਡਰ ਅਤੇ ਸਕਲ ਐਂਡ ਬੋਨਜ਼। ਫਰਾਂਸੀਸੀ ਇਨਕਲਾਬ ਤੋਂ ਬਾਅਦ ਯੂਰਪ ਵਿੱਚ ਇੱਕ ਅਜੀਬ ਤਰ੍ਹਾਂ ਦਾ ਅਣਦੇਖਿਆ ਖ਼ਤਰਾ ਮਹਿਸੂਸ ਕੀਤਾ ਗਿਆ। ਰਾਜੇ ਮਹਾਰਾਜਿਆਂ ਨੂੰ ਡਰ ਸੀ ਕਿ ਜੇਕਰ ਲੋਕ ਬਰਾਬਰੀ ਅਤੇ ਸੁਤੰਤਰਤਾ ਦੀ ਭਾਲ ਵਿੱਚ ਜਾਗ ਪਏ ਤਾਂ ਉਨ੍ਹਾਂ ਦੀ ਤਾਜਪੋਸ਼ੀ ਹਮੇਸ਼ਾ ਲਈ ਖ਼ਤਰੇ ਵਿੱਚ ਪੈ ਸਕਦੀ ਹੈ। ਪਰ ਇਲੂਮਿਨਾਟੀ ਦਾ ਖੇਡ ਮੁੱਕਿਆ ਨਹੀਂ ਸੀ, ਇਹ ਤਾਂ ਸਿਰਫ਼ ਸ਼ੁਰੂਆਤ ਸੀ। ਜੇ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਇਲੂਮਿਨਾਟੀ ਦੀ ਇਹ ਖੇਡ ਕਿੱਥੇ ਖ਼ਤਮ ਹੁੰਦੀ ਹੈ ਤਾਂ ਪਾਰਟ 2 ਕਮੈਂਟ ਕਰਨਾ ਨਾ ਭੁੱਲੋ। ਮੈਨੂੰ ਇਹ ਵੀਡੀਓ ਲਿਆਉਣ ਵਿੱਚ ਕੁਝ ਦਿਨ ਲੱਗ ਗਏ, ਕਿਉਂਕਿ ਮੈਂ ਚਾਹੁੰਦੀ ਸੀ ਕਿ ਤੁਸੀਂ ਜੋ ਸੁਣੋ ਉਹ ਸੱਚ ਹੋਵੇ, ਦਿਲੋਂ ਹੋਵੇ। ਹਰ ਇੱਕ ਲਫ਼ਜ਼, ਹਰ ਇੱਕ ਤਸਵੀਰ ਮੈਂ ਸੋਚ ਸਮਝ ਕੇ ਤੇ ਸੱਚਾਈ ਨਾਲ ਲਿਆਈ ਹਾਂ। ਉਮੀਦ ਹੈ ਕਿ ਤੁਸੀਂ ਇਸ ਨੂੰ ਇੰਤਜ਼ਾਰ ਕਾਬਿਲ ਸਮਝਿਆ ਹੋਵੇਗਾ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਇੱਕ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲੋ ਅਤੇ ਹੋਰ ਅਜਿਹੀਆਂ ਹੀ ਅਸਲੀ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।